ਹੋ ਰਹੇ ਸੀ, ਮਾਈਨਿੰਗ ਤੇ ਵੀ ਬੜੇ ਸਵਾਲ ਉਠਾਏ ਗਏ, ਇਹਨਾਂ ਦੇ ਪਰਚਾ ਵੀ ਚੱਲ ਰਿਹਾ ਸੀ ਰੇਪ ਕੇਸ ਦਾ, ਤੇ ਇਹ ਸਾਰੇ ਲੈ ਕੇ ਹੁਣ ਪਟਿਆਲਾ ਪੁਲਿਸ ਨੇ ਕੀ ਐਕਸ਼ਨ ਲਿੱਤਾ ਹੈ, ਇਸ ਤੇ ਗੱਲਬਾਤ ਕਰਨ ਸਾਡੇ ਨਾਲ ਜੁੜੇ ਨੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਨਾਲ ਕਰਨੇ ਆ ਗੱਲਬਾਤ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਰਜਿੰਦਰ ਸਿੰਘ ਜੀ, ਭਗਵੰਤ ਮਾਨ ਸਰਕਾਰ ਨੇ ਆਪਣੀ ਕੈਬਨਿਟ ਮੰਤਰੀ ਦੇ ਐਕਸ਼ਨ ਲੈ ਲਿਆ ਹੈ।
ਹਾਂਜੀ, ਦੇਖੋ, ਕਈ ਦਿਨਾਂ ਦੇ ਨਾ ਇਹ ਘੁੱਟਣ ਮਹਿਸੂਸ ਕਰ ਰਹੇ ਸੀ ਸਰਕਾਰ ਦੇ ਖਿਲਾਫ ਥੋੜਾ ਜਿਹਾ ਮਤਲਬ ਬੋਲ ਰਹੇ ਸੀ, ਜਿਹਦੇ ਕਰਕੇ ਇਹ ਕਾਰਵਾਈਆਂ ਹੋਈਆਂ ਨੇ।
ਜੀ,
ਕਾਰਨ ਇਹ ਹੈ ਵੀ ਮਾਈਨਿੰਗ ਦਾ ਮਸਲਾ ਪਹਿਲਾਂ ਦਾ ਹੈਗਾ, ਉਹਦੇ ਇਹਨਾਂ ਨੇ ਮਾਈਨਿੰਗ ਦੇ ਪੱਖ ਦੀ ਮਾਈਨਿੰਗ ਹੋਣੀ ਚਾਹੀਦੀ ਹੈ, ਚਾਹੇ ਸਰਕਾਰੀ ਹੋਵੇ ਚਾਹੇ ਗੈਰ ਸਰਕਾਰੀ ਹੋਵੇ, ਮਤਲਬ ਰੇਤਾ ਜਿਹੜਾ ਉਹ ਕੱਢਿਆ ਜਾਣਾ ਚਾਹੀਦਾ। ਇਸ ਗੱਲ ਤੋਂ ਲੈ ਕੇ ਇਹਨਾਂ ਦੇ ਜਿਹੜੇ ਮਤਭੇਦ ਨੇ ਉਹ ਸ਼ੁਰੂ ਹੋਏ। ਮਤਭੇਦ ਵੱਧਦੇ ਵੱਧਦੇ ਅੱਜ ਮਤਲਬ ਗੱਲ ਗ੍ਰਿਫਤਾਰੀ ਤੱਕ ਹੋ ਗਈ, ਕਿਉਂਕਿ ਪਹਿਲਾਂ ਇਹਨਾਂ ਦੂਸਰੇ ਵਿਆਹ ਦੀ ਮੈਡਮ ਗੁਰਪ੍ਰੀਤ ਕੌਰ, ਉਹਨਾਂ ਵੱਲੋਂ ਕੋਈ ਰੇਪ ਕੇਸ ਦਰਜ ਕਰਵਾਇਆ ਗਿਆ ਸੀ, ਉਹਦੇ ਵਿੱਚ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਹਰਿਆਣੇ ਤੋਂ ਹੋਈ ਹੈ।
ਹਾਂਜੀ
ਤੇ ਹੁਣ ਆਉਂਦਿਆਂ ਨੇ ਇਹਨਾਂ ਨੇ ਅਪੀਲ ਕੀਤੀ ਹੈ ਲੋਕਾਂ ਨੂੰ ਵੀ ਭਾਈ ਉੱਥੇ ਇਕੱਠੇ ਹੋ ਜਾਓ, ਤੇ ਨਾਲ ਇਹਨਾਂ ਨੇ ਕਿਹਾ ਵੀ ਜਿਹੜੀ ਦਿੱਲੀ ਦੀ ਲੌਬੀ ਹੈ ਉਹ ਤੋਂ ਪੰਜਾਬ ਨੂੰ ਅਸੀਂ ਮੁਕਤ ਕਰਾਉਣਾ ਹੈ। ਤੇ ਇੱਕ ਕ੍ਰਿਸ਼ਨ ਕੁਮਾਰ ਨਾਮ ਦੇ IAS ਅਫਸਰ ਸਾਹਿਬਾਨ ਨੇ, ਉਹਨਾਂ ਦੇ ਖਿਲਾਫ ਵੀ ਇਹਨਾਂ ਨੇ ਥੋੜਾ ਜਿਹਾ ਕੁਝ ਜਿਹੜਾ ਪ੍ਰਚਾਰ ਹੈ ਉਹ ਕਰ ਰਹੇ ਹੈ। ਹੁਣ ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਰੁਖ ਕੀ ਇਖਤਿਆਰ ਕਰਦਾ ਹੈ। ਤੇ ਮਾਨ ਸਾਹਿਬ ਨੂੰ ਵੀ ਉਹਨਾਂ ਨੇ ਇੱਕ ਦੋ ਲਾਂਭੇ ਨੇ ਜਿਹੜੇ ਉਹ ਦਿੱਤੇ ਨੇ। ਹੁਣ ਸਮਾਂ ਦੇਖੋ ਵੀ ਕੀ ਬਣਦਾ ਤੇ ਆਏ ਤੋਂ ਬਾਅਦ ਉਹਨਾਂ ਨਾਲ ਕੀ ਗੱਲਬਾਤ ਹੁੰਦੀ ਹੈ ਤੇ ਕਿਸ ਤਰ੍ਹਾਂ ਇਹ ਕੇਸ ਹੈ ਜਿਹੜਾ ਰੁਖ ਇਖਤਿਆਰ ਕਰਦਾ ਉਹਦਾ ਪਤਾ ਲੱਗੂ।
ਜੀ, ਮੈਂ ਤੁਸੀਂ ਸਹੀ ਜਾਣਕਾਰੀ ਪੁਖਤਾ ਦਿੱਤੀ ਹੈ, ਤੇ ਮੈਂ ਕੁਝ ਚਾਨਣਾ ਥੋੜਾ ਹੋਰ ਪਾ ਦੇਣਾ ਕਿ ਪਰਸੋਂ 2 ਦਿਨ ਪਹਿਲਾਂ ਇਹਨਾਂ ਨੇ ਇੱਕ ਬਿਆਨ ਦਿੱਤਾ ਸੀ, ਸਾਰੇ ਮੰਤਰੀਆਂ ਨੂੰ ਅਪੀਲ ਕਰਤੀ ਸੀ ਆਪ ਪਾਰਟੀ ਦਿਆਂ ਨੂੰ ਵੀ ਤੁਸੀਂ ਦੱਸ ਦਿਓ ਵੀ ਕੀ ਮੈਂ ਸੱਚ ਬੋਲ ਰਿਹਾ ਝੂਠ। ਉਹਨਾਂ ਨੇ ਕਿਹਾ ਵੀ ਅਸੀਂ ਜੇਕਰ ਆਪਣੇ ਚਪੜਾਸੀ ਦੀ ਬਦਲੀ ਵੀ ਕਰਾਣੀ ਹੋਵੇ ਤੇ ਕਹਿੰਦੇ ਲੋਕ ਸਾਨੂੰ ਸਵਾਲ ਕਰਦੇ ਨੇ ਵੀ ਤੁਸੀਂ ਸਾਡੀ ਕੰਮ ਨਹੀਂ ਕਰਾਉਂਦੇ, ਅਸੀਂ ਕਹਿੰਦੇ ਕੰਮ ਕਿਵੇਂ ਕਰਾਈਏ, ਕਹਿੰਦੇ ਇਹ ਤਾਂ ਆਪਣੇ ਚਪੜਾਸੀ ਦੀ ਬਦਲੀ ਕਰਾਣੀ ਤਾਂ ਵੀ ਸਾਨੂੰ ਕਹਿੰਦੇ ਦਿੱਲੀ ਤੋਂ ਕੇਜਰੀਵਾਲ ਸਾਹਿਬ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਭਗਵੰਤ ਮਾਨ ਸਾਹਿਬ ਨੂੰ। ਤਾਂ ਇਹ ਇੱਕ ਬੜਾ ਵੱਡਾ ਸਵਾਲ ਉੱਠਿਆ ਸੀ, ਉਹਨਾਂ ਨੇ ਸਾਰੇ ਮੰਤਰੀਆਂ ਨੂੰ ਕਹਿਤਾ ਸੀ।
ਹਾਂਜੀ, ਦੇਖੋ ਮਤਲਬ ਕੀ ਹੈ ਨਾ, ਇਹਨਾਂ ਨੇ ਜਿਹੜਾ ਅਸਲ ਇਹਨਾਂ ਦੀਆਂ ਗੱਲਾਂ ਤੋਂ ਲੱਗਦਾ ਵੀ ਉਹ ਕ੍ਰਿਸ਼ਨ ਕੁਮਾਰ ਨਾਲ ਇਹਨਾਂ ਨਾਰਾਜ਼ਗੀ ਹੈ ਜਿਹੜੀ, ਉਹ ਇਹਨਾਂ ਦਾ ਮੇਨ ਮੁੱਦਾ ਹੈਗਾ। ਗੱਲ ਕਰ ਵੀ ਕ੍ਰਿਸ਼ਨ ਕੁਮਾਰ ਦੇ ਕੀ, ਜੋ ਸਰਕਾਰ ਹੈ ਸਰਕਾਰ ਦੇ ਮੁਤਾਬਕ ਅਫਸਰ ਚੱਲਦੇ ਆ, ਜੋ ਸਰਕਾਰ ਵੱਲੋਂ ਨਿਰਦੇਸ਼ ਨੇ ਜਾਂ ਮਾਰਗਦਰਸ਼ਕ ਉਹਨਾਂ ਨੂੰ ਦਿੰਦੇ ਨੇ ਉਸ ਹਿਸਾਬ ਨਾਲ ਚੱਲਦੇ ਆ।
ਜੀ
ਚਾਹੇ ਹੁਣ ਇਹ ਕੁਦਰਤੀ ਹੜ੍ਹਾਂ ਦਾ ਜਿਹੜਾ ਮਸਲਾ ਆ ਗਿਆ ਨਾ ਜੀ, ਇਹਦੇ ਵਿੱਚ ਮਤਲਬ ਜੇ ਆਪਾਂ ਕਹੀਏ ਵੀ ਕੋਈ ਇੱਕ ਬੰਦਾ ਦੋਸ਼ੀ ਹੈ, ਇਹਦੇ 'ਚ ਕੋਈ ਇੱਕ ਬੰਦਾ ਨਹੀਂ ਦੋਸ਼ੀ, ਇਹਦੇ ਵਿੱਚ ਕਾਫੀ ਹੈ ਜਿਹੜਾ ਸਿਸਟਮ ਹੈ ਨਾ ਉਹ ਮਤਲਬ ਦੋਸ਼ੀ ਹੈਗਾ।
ਜੀ ਜੀ
ਇਸ ਕਰਕੇ ਨਾ ਇੱਕ ਇਸ ਕਰਕੇ ਮਤਲਬ ਜਿਹੜਾ ਉਹਨਾਂ ਦਾ ਗੁੱਸਾ ਹੈ ਥੋੜਾ ਜਿਹਾ, ਉਹ ਮਤਲਬ ਇਸ ਤਰ੍ਹਾਂ ਦਾ ਨਜਾਇਜ਼ ਲੱਗਦਾ ਵੀ ਉਹ ਇੱਕ ਪਰਸਨਲ ਰੰਜਿਸ਼ ਦੇ ਵਿੱਚ ਕੇਸ ਨੂੰ ਇੱਧਰ ਲਿਜਾ ਰਹੇ ਨੇ। ਗੱਲ ਕਰ ਇਹ ਹੈ ਜੀ ਵੀ ਜਿਹੜਾ ਹੁਣ ਸਮਾਂ ਪੰਜਾਬ ਦੇ ਉੱਤੇ ਸੰਕਟ ਦਾ ਸਮਾਂ, ਅਸੀਂ ਬੇਨਤੀ ਤਾਂ ਕਰਦੇ ਹਾਂ ਹੋਰਾਂ ਸਟੇਟਾਂ ਨੂੰ, ਹੋਰਾਂ ਦੇ ਮੰਤਰੀਆਂ ਨੂੰ, ਸੈਂਟਰ ਦੇ ਮੰਤਰੀਆਂ ਤੇ ਉਹਨਾਂ ਤੇ ਗੁੱਸਾ ਕਰਨਾ ਤਾਂ ਸਾਡਾ ਜਾਇਜ਼ ਹੈ, ਪਰ ਹੁਣ ਇਹਦੇ ਵਿੱਚ ਜਿਹੜਾ ਇਹ ਹੁਣ ਇਹ ਮਤਲਬ ਇੱਕ ਵਿਆਹ ਦੇ ਵਿੱਚ ਵੀ ਦਾ ਲੇਖਾ, ਜਦੋਂ ਕਿ ਪੰਜਾਬ ਇੱਕ ਤਰਾਸਦੀ ਦੇ ਵਿੱਚ ਫਸਿਆ ਹੋਇਆ ਹੈਗਾ, ਹੁਣ ਮਤਲਬ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਤਾਂ ਪਠਾਨ ਮਾਜਰਾ ਸਾਹਿਬ ਵਾਸਤੇ ਮਤਲਬ ਕੋਈ ਬਹੁਤੀ ਵਧੀਆ ਗੱਲ ਨਹੀਂ, ਕਿਉਂ ਸਮਾਂ ਟਿਕ ਜਾਂਦੇ, ਉਸ ਸਮੇਂ ਬਾਅਦ ਮਸਲਾ ਜਦੋਂ ਠੀਕ ਹੋ ਜਾਂਦਾ ਉਦੋਂ ਕਿੰਨੀਆਂ ਚਾਹੇ ਹੋਰ ਨੂੰ ਨਾਲ ਲੈ ਕੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਲੈਂਦੇ ਤਾਂ ਬਿਹਤਰ ਹੁੰਦਾ।
ਜੀ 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 ਜੀ, ਸਹੀ ਗੱਲ ਕਹਿ ਰਹੇ ਹੋ ਤੁਸੀਂ ਵੀ ਇਹ ਸਮਾਂ ਨਹੀਂ ਸੀਗਾ ਜਦੋਂ ਪਠਾਣ ਮਾਜਰਾ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ, ਪਰ ਪਠਾਣ ਮਾਜਰਾ ਸਾਹਿਬ ਤੁਹਾਨੂੰ ਦੱਸ ਦਈਏ ਵੀ ਉਹ ਹਟਦੇ ਹੀ ਨਹੀਂ, ਉਹ ਵੀ ਆਪਣੀ ਪੂਰੀ ਜਿੱਤੇ ਰਹਿੰਦੇ ਨੇ, ਕਿਉਂਕਿ ਉਹ ਵੀ ਬਹੁਤ ਜ਼ਿਆਦਾ ਬਹੁਮਤ ਨਾਲ ਜਿੱਤ ਕੇ ਆਏ ਸੀ ਸਨੌਰ ਹਲਕੇ ਤੋਂ, ਜਿੱਥੋਂ ਆਸ ਨਹੀਂ ਸੀ ਆਪ ਪਾਰਟੀ ਇੱਕ ਆਪਣੀ ਸੀਟ ਕੱਢ ਦੇਗੀ ਪਟਿਆਲੇ ਚੋਂ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਇਹਨਾਂ ਦੀ ਵਾਈਫ ਨਾਲ ਹੀ ਥੋੜਾ ਚੱਕਰ ਜਿਹਾ ਪਿਆ, ਕਾਫੀ ਇਹਨਾਂ ਦਾ ਰੌਲਾ ਪਿਆ, ਪਰਚਾ ਪਿਆ। ਤੇ ਹੁਣ ਇਹਨਾਂ ਨੇ ਜਿਹੜਾ ਮੁੱਦਾ ਕੀਤਾ ਹੈ, ਹੁਣ ਇਹਨਾਂ ਨੇ ਆਂਦੇ ਦੇ ਡਾਕਟਰ ਸਾਹਿਬ ਜਿਹੜੀ ਅਪੀਲ ਕੀਤੀ ਹੈ ਲੋਕਾਂ ਨੂੰ ਵੀ ਤੁਸੀਂ ਸਾਰੇ ਐਸਐਸਪੀ ਦਫ਼ਤਰ ਇਕੱਠੇ ਹੋਵੋ, ਅੱਜ ਪੰਜਾਬ ਦੇ ਲੋਕਾਂ ਨੂੰ ਦਿੱਲੀ ਤੋਂ ਮੁਕਤ ਕਰਾਉਣਾ, ਦਿੱਲੀ ਦੀ ਯਾਨੀ ਕਿ ਲੀਡਰਾਂ ਤੋਂ। ਗੱਲ ਦੇਖੋ ਫਿਰ ਘੁੰਮ ਫਿਰ ਕੇ ਦਿੱਲੀ ਪਹੁੰਚ ਜਾਂਦੀ ਹੈ।
ਦੇਖੋ ਜੀ, ਗੱਲ ਇਹ ਹੈ ਵੀ ਠੀਕ ਹੈ ਦਿੱਲੀ ਵਾਲੇ ਮਾੜੇ ਹੋਣਗੇ, ਪਰ ਦਿੱਲੀ ਵਾਲੇ ਨੇ 5 ਕਰੋੜ ਰੁਪਇਆ ਹੜ੍ਹ ਪੀੜਤ ਵਾਸਤੇ ਦਿੱਤਾ। ਮੈਨੂੰ ਨਹੀਂ ਲੱਗਦਾ ਵੀ ਸਾਡੇ 75 ਸਾਲ ਦੇ ਰਾਜਿਆਂ ਚੋਂ ਕਿਸੇ ਨੇ ਕੋਈ ਚੁੰਡੀ ਵਢਾਈ ਹੋਵੇ ਜਾਂ ਕੋਈ ਕਣਕ ਦਾ ਗੱਟਾ ਘਰੋਂ ਚੱਕ ਕੇ ਕਿਸੇ ਨੂੰ ਦਿੱਤਾ ਹੋਵੇ। ਮਤਲਬ ਠੀਕ ਹੈ ਵੀ ਕਿਸੇ ਦੀ ਜਿਹੜੀ ਕੋਈ ਮੁਖਾਲਫਤ ਹੈ ਉਹ ਇੱਕ ਹੱਦ ਤੱਕ ਕੀਤੀ ਜਾਣੀ ਚਾਹੀਦੀ ਹੈ। ਜੇ ਕੋਈ ਵੀ ਬੰਦਾ ਦਿੱਲੀ ਵਾਲੇ ਅੱਜ ਉਹ ਮਦਦ ਕਰ ਰਹੇ ਨੇ, ਅੱਜ ਦੁੱਖ ਦੇ ਵਿੱਚ ਸ਼ਾਮਲ ਨੇ, ਤੇ ਮਤਲਬ ਤਾਂ ਸਾਨੂੰ ਉਹਨਾਂ ਦੀ ਜਿਹੜੀ ਸਹਾਇਤਾ ਉਹ ਲੈਣੀ ਚਾਹੀਦੀ ਹੈ, ਨਾ ਕਿ ਉਹਨਾਂ ਦੇ ਖਿਲਾਫ ਭੰਡੀ ਪ੍ਰਚਾਰ ਕਰਕੇ। ਇਹ ਕਿਉਂਕਿ ਜਿਹੜੀ ਇਹ ਮਦਦ ਹੈ ਜੀ ਇਹ ਲੋਕਾਂ ਤੱਕ ਪਹੁੰਚਣੀ ਹੈ। ਜੇ ਆਪਾਂ ਭੰਡੀ ਪ੍ਰਚਾਰ ਕਰਕੇ ਜਾਂ ਉਹਨਾਂ ਨੂੰ ਰੋਕ ਕੇ ਇਹ ਉਹਨਾਂ ਦੀ ਮਦਦ ਆਪਾਂ ਨਹੀਂ ਲੈਂਦੇ ਤਾਂ ਰਾਜਨੀਤਿਕ ਲੀਡਰਾਂ ਨੂੰ ਇਹਦਾ ਕੋਈ ਅਸਰ ਨਹੀਂ ਹੋਣਾ। ਇਹਨਾਂ ਦਾ ਅਸਰ ਉਹਨਾਂ ਤੇ ਪੈਂਦਾ ਜਿਹੜੇ ਅੱਜ ਪਾਣੀ ਦੇ ਵਿੱਚ ਡੁੱਬੇ ਬੈਠੇ ਨੇ।
ਜੀ ਜੀ
ਇਸ ਕਰਕੇ ਮਤਲਬ ਸਾਨੂੰ ਜਿਹੜੇ ਵਿਰੋਧੀ ਧਿਰ ਵਾਲੇ ਨੇ ਤੇ ਜਾਂ ਸਰਕਾਰ ਦਾ ਵਿਰੋਧ ਕਰਨ ਵਾਲੇ, ਸਾਨੂੰ ਥੋੜਾ ਜਿਹਾ ਨਾ ਜ਼ਬਾਨ ਦੇ ਉੱਤੇ ਸੰਯਮ ਰੱਖਣਾ ਚਾਹੀਦਾ ਤਾਂ ਕਿ ਇਹ ਕਿਸੇ ਤੇ ਵੀ ਤਰ੍ਹਾਂ ਜਿਹੜੀ ਚੋਟ ਹੈ ਉਹ ਕਿਸੇ ਦੁਖੀ ਬੰਦੇ ਦੇ ਨਾ ਲੱਗੇ। ਸਿਆਸਤ ਨੂੰ ਇੱਕ ਸਾਈਡ ਤੇ ਕਰ ਦਈਏ, ਚਾਹੇ ਵੋਟਾਂ 27 ਦੀਆਂ ਨੇ, ਚਾਹੇ 25 ਦੀਆਂ ਨੇ, ਚਾਹੇ 32 ਦੀਆਂ ਨੇ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਉਂਦੀਆਂ ਜਾਂਦੀਆਂ ਰਹਿਣਗੀਆਂ। ਅੱਜ ਲੋਕਾਂ ਨੂੰ ਹਾਲਾਤ ਆਪਾਂ ਅੱਜ ਪੰਜਾਬ ਨੂੰ, ਅੱਜ ਪੰਜਾਬ ਦੀ ਜਨਤਾ ਨੂੰ ਇਹ ਦੁੱਖ ਦੀ ਰਗ ਦੇ ਉੱਤੇ ਹੱਥ ਧਰਨ ਦੀ ਲੋੜ ਹੈ, ਨਾ ਕਿ 27 ਨੂੰ ਯਾਦ ਕਰਕੇ ਉਸ ਨੂੰ ਮਤਲਬ ਦੁੱਖ ਆਉਂਦਾ ਜਦੋਂ ਰਾਜਨੀਤਿਕ ਲੋਕ ਇਕੱਲੇ ਮਤਲਬ ਰਾਜਨੀਤਿਕ ਰੋਟੀਆਂ ਹੀ ਸੇਕਣ ਦਾ ਇੱਕ ਮਾਤਰ ਸਾਧਨ ਬਣਾ ਲਿਆ। ਲੋਕਾਂ ਦੇ ਵਿੱਚ ਅੱਜ ਕਾਫੀ ਬੇਚੈਨੀ ਤੇ ਗੁੱਸਾ ਵਿਰੋਧੀ ਧਿਰਾਂ ਦੇ ਖਿਲਾਫ ਵੀ ਪਾਇਆ ਜਾ ਰਿਹਾ।
ਡਾਕਟਰ ਸਾਹਿਬ, ਮੇਰੇ ਕੋਲ ਇੱਕ ਅਪਡੇਟ ਆ ਗਈ ਹੈ ਵੀ ਪਠਾਣ ਮਾਜਰਾ ਨੂੰ ਲੈ ਕੇ ਆਪ ਪਾਰਟੀ ਦੇ ਵਿੱਚ ਬਗਾਵਤ ਸ਼ੁਰੂ ਹੋ ਗਈ ਹੈ। ਖੁੱਡੀਆਂ ਸਾਹਿਬ ਦਾ ਬਿਆਨ ਆ ਗਿਆ, ਪਠਾਣ ਮਾਜਰਾ ਦੇ ਹੱਕ ਚ ਅਜਿਹਾ ਨਹੀਂ ਕਰਨਾ ਚਾਹੀਦਾ ਇਸ ਸਰਕਾਰ ਨੂੰ।
ਦੇਖੋ ਜੀ, ਇਹ ਇੱਕ ਵੱਡਾ ਪਰਿਵਾਰ ਹੈ, ਇਹਨਾਂ ਨੂੰ ਸਾਰਿਆਂ ਨੂੰ ਮਤਲਬ ਮਿਲ ਬੈਠ ਕੇ ਇਸ ਦਾ ਗੱਲ ਕਰਨਾ ਚਾਹੀਦਾ। ਪ੍ਰੈਸ ਦੇ ਵਿੱਚ ਆ ਕੇ ਪੰਜਾਬ ਦਾ ਜਨਾਜ਼ਾ ਨਾ ਕੱਢਿਆ ਜਾਵੇ। ਮਿਲ ਬੈਠ ਕੇ ਜੋ ਵੀ ਹੈ, ਕੋਈ ਮੀਟਿੰਗ ਸੱਦਣ, ਹੰਗਾਮੀ ਮੀਟਿੰਗ ਸੱਦਣ, ਉਹਦੇ ਤੇ ਬਹਿਸ ਕਰਨ, ਕਰਨਾ ਨਾ ਕਰਨਾ, ਕੀ ਕਰਨਾ, ਉਹਦੇ ਤੇ ਵਿਚਾਰਾਂ ਕਰਨ, ਜਿਵੇਂ ਸਾਰਿਆਂ ਦਾ ਮਤ ਬਣਦਾ ਉਸ ਹਿਸਾਬ ਨਾਲ ਕਰਨ। ਪ੍ਰੈਸ ਦੇ ਵਿੱਚ ਆ ਕੇ ਮਤਲਬ ਕਿਉਂਕਿ ਜਿਹੜੇ ਸਾਡੇ ਫਿਰ ਮਤਲਬ ਸਾਡਾ ਮੇਨ ਮੁੱਦਾ ਅੱਜ ਹੜ੍ਹ ਪੀੜਤਾਂ ਦੀ ਮਦਦ ਕਰਨਾ ਹੈ। ਹੜ੍ਹ ਪੀੜਤਾਂ ਦੀ ਮਦਦ ਤੋਂ ਸਾਡਾ ਧਿਆਨ ਹੈ ਜਿਹੜਾ ਉਹ ਕਿਸੇ ਪਾਸੇ ਹੋਰ ਨਾ ਜਾਵੇ। ਇਸ ਕਰਕੇ ਹੋਰ ਮੁੱਦੇ ਨੇ ਜਿਹੜੇ ਥੋੜੇ ਜਿਹੇ ਉਹਨਾਂ ਨੂੰ ਠੰਡੇ ਬਸਤੇ 'ਚ ਪਾ ਕੇ ਜਾਂ ਸੰਜਮ ਨਾਲ ਨਜਿੱਠਣੇ ਚਾਹੀਦੇ ਨੇ। ਹੜ੍ਹ ਪੀੜਤਾਂ ਦੀ ਮਦਦ ਦੇ ਉੱਤੇ ਕੋਈ ਮਤਲਬ ਇਸ ਚੀਜ਼ ਦਾ ਅਸਰ ਨਹੀਂ ਪੈਣਾ ਚਾਹੀਦਾ।
ਡਾਕਟਰ ਸਾਹਿਬ, ਦੋ ਕਮੈਂਟ ਆ ਗਏ ਨੇ ਆਪਣੇ ਲਾਈਵ ਦੇ ਵਿੱਚ। ਇੱਕ ਕੋਈ ਭੁਪਿੰਦਰਪਾਲ ਸਿੰਘ ਨੇ, ਉਹ ਲਿਖ ਰਹੇ ਨੇ ਵੀ ਪਠਾਣ ਮਾਜਰਾ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਸੀ, ਵੀ ਇਹਨਾਂ ਨੇ ਕੋਈ ਫਾਇਰਿੰਗ ਕੀਤੀ ਸੀ ਸ਼ਿਮਲੇ ਦੇ ਵਿੱਚ, ਉੱਥੇ ਹੀ ਨੌਜਵਾਨ ਜ਼ਖਮੀ ਹੋਇਆ ਸੀ। ਤੇ ਉੱਥੇ ਹੀ ਰਿੱਕੀ ਮਸੀਹ ਜੀ ਹੈ, ਉਹਨਾਂ ਦਾ ਬਿਆਨ ਆਇਆ ਵੀ ਇਹ ਗਲਤ ਹੋ ਰਿਹਾ ਪੰਜਾਬ ਦੇ ਵਿੱਚ, ਅਜਿਹਾ ਨਹੀਂ ਹੋਣਾ ਚਾਹੀਦਾ।
ਦੇਖੋ ਜੀ, ਗੱਲ ਤਾਂ ਉਹੀ ਹੈ ਨਾ ਵੀ ਜਿਹੜੇ ਪੰਜ ਕੇਸ ਨੇ ਜਾਂ ਪੁਰਾਣੇ ਕੇਸ ਨੇ ਜਾਂ ਕੋਈ ਮਤਲਬ ਇਹ ਤਾਂ ਹੀ ਇਹ ਨਵੇਂ ਕਿਉਂ ਵਿਆਹ ਦੇ ਵਿੱਚ ਬੀ ਦਾ ਲੇਖਾ, ਇੱਕ ਪਾਸੇ ਤਾਂ ਬਰਾਤ ਆਈ ਬੈਠੀ ਹੁੰਦੀ ਹੈ, ਦੂਜਾ ਗੁਆਂਢੀ ਕਹੇ ਵੀ ਸਾਡਾ ਫਲਾਨੀ ਚੀਜ਼ ਦਾ ਹਿਸਾਬ ਕਰ, ਉਹ ਚੰਗਾ ਨਹੀਂ ਹੁੰਦਾ। ਇਹ ਪ੍ਰਵਰਬ ਤਾਂ ਹੀ ਬਣਿਆ ਹੋਇਆ ਵੀ ਵਿਆਹ 'ਚ ਬੀ ਦਾ ਲੇਖਾ ਨਹੀਂ। ਅੱਜ ਸਾਡਾ ਮੇਨ ਮੁੱਦਾ ਹੜ੍ਹ ਪੀੜਤ ਲੋਕਾਂ ਨੂੰ, ਹੜ੍ਹ ਪੀੜਤ ਬੱਚਿਆਂ ਨੂੰ, ਹੜ੍ਹ ਪੀੜਤ ਪਸ਼ੂਆਂ ਨੂੰ, ਹੜ੍ਹ ਪੀੜਤ ਹੋਰ ਫਸਲਾਂ ਨੂੰ ਕਿਸੇ ਤਰ੍ਹਾਂ ਮਤਲਬ ਅਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਧਿਆਨ ਹੋਰ ਪਾਸੇ ਨਾ ਭਟਕਾਇਆ ਜਾਵੇ। ਮਤਲਬ ਇਸ ਤਰ੍ਹਾਂ ਦੇ ਜਿਹੜੇ ਕਮੈਂਟ ਨੇ ਇਹਨਾਂ ਤੋਂ ਥੋੜਾ ਜਿਹਾ ਸੰਕੋਚ ਕੀਤਾ ਜਾਵੇ, ਉਤਸ਼ਾਹਿਤ ਕੀਤਾ ਜਾਵੇ ਲੋਕਾਂ ਨੂੰ ਵੀ ਆਪਾਂ ਹੜ੍ਹ ਪੀੜਤਾਂ ਨੂੰ ਕੱਢ ਲਈਏ। ਜਿਹੜੇ ਆਪਣੇ ਇਹ ਕਲੇਸ਼ ਨੇ ਜਾਂ ਆਪਣੀਆਂ ਲੜਾਈਆਂ ਝਗੜੇ ਨੇ ਜਾਂ ਮਿਹਣੇ ਤਾਨੇ, ਇਹ ਆਪਾਂ ਬਾਅਦ ਵਿੱਚ ਕਰ ਲਾਂਗੇ, ਇਹ ਕਿਧਰੇ ਜਾਨ ਆਪਾਂ
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆ ਗਈ ਹੈ। ਡਾਕਟਰ ਸਾਹਿਬ, ਅਪਡੇਟ ਆ ਗਈ ਹੈ, ਐਮਐਲਏ ਪਠਾਣ ਮਾਜਰਾ ਫਰਾਰ ਹੋ ਗਏ ਨੇ ਹਿਰਾਸਤ ਚੋਂ।
ਦੇਖੋ ਜੀ, ਫਰਾਰ ਹੋ ਕੇ ਇਹ ਤਾਂ ਦੇਖੋ ਕੋਈ ਗੱਲਬਾਤ ਹੋ ਸਕਦੀ ਹੈ, ਫਰਾਰ ਪੁਲਿਸ ਐ ਤਾਂ ਛੇਤੀ ਕਦੋਂ ਹੋਣ ਦਿੰਦੀ ਹੈ। ਗੱਲ ਕਰ ਵੀ ਰਾਜਨੀਤਿਕ ਰੰਗਤ ਹੈ, ਕਿਸ ਤਰੀਕੇ ਨਾਲ ਦਿੰਦੇ ਨੇ, ਇਹ ਗੱਲ ਵੱਖਰੀ ਹੈ। ਚਲੋ ਫਰਾਰ ਹੋ ਕੇ ਕਾਨੂੰਨ ਦੇ ਤਾਂ ਦਾਇਰੇ 'ਚ ਹੀ ਰਹਿਣਗੇ, ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਜਿਹੜੀ ਸਾਰੀ ਹੈਗੀ ਉਹਨਾਂ ਨੇ ਪਹਿਲਾਂ ਸੰਵਿਧਾਨ ਦੀ ਵੀ ਸਹੁੰ ਚੁੱਕੀ ਹੋ।
ਡਾਕਟਰ ਸਾਹਿਬ, ਦੱਸਿਆ ਜਾ ਰਿਹਾ ਵੀ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਦੇ ਗੱਡੀ ਚੜਾਈ ਹੈ ਤੇ ਫਾਇਰਿੰਗ ਕਰਨ ਦਾ ਮਾਮਲਾ ਵੀ ਸਾਹਮਣੇ ਆਇਆ ਪਠਾਣ ਮਾਜਰਾ ਵੱਲੋਂ।
ਇਹ ਕਦੋਂ ਪੁਰਾਣੀ ਗੱਲ ਹੈ ਜੀ?
ਇਹ ਹੁਣ ਲੇਟੈਸਟ ਅਪਡੇਟ ਆ ਰਹੀ ਹੈ ਮੇਰੇ ਕੋਲ 2 ਮਿੰਟ ਪਹਿਲਾਂ ਦੀ।
ਅੱਛਾ, ਫਿਰ ਮਤਲਬ ਦੇਖੋ ਜੀ ਹਾਲਾਤ ਵਿਗੜਦੇ ਜਾਂਦੇ ਨੇ। ਨਹੀਂ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਇਹ ਕਈ ਵਾਰੀ ਘਬਰਾਹਟ ਦੇ ਵਿੱਚ ਆ ਕੇ ਬੰਦਾ ਅੰਜਾਮ ਦੇ ਦਿੰਦਾ, ਇਹਦੇ ਨਾਲ ਸਿੱਟੇ ਦੇ ਉੱਤੇ ਗੰਭੀਰ ਅਸਰ ਪੈਂਦੇ ਨੇ। ਇਸ ਤਰ੍ਹਾਂ ਦੀਆਂ ਕਾਰਵਾਈਆਂ ਨਹੀਂ ਕਰਨੀਆਂ ਚਾਹੀਦੀਆਂ ਸੀ। ਚਲੋ ਜੋ ਕਾਨੂੰਨੀ ਕਾਰਵਾਈ ਆ, ਕਾਨੂੰਨ ਆਪਦਾ ਕੰਮ ਕਰੂਗਾ, ਅਗਲਾ ਆਪਦਾ ਕੰਮ ਕਰੂਗਾ। ਇਹਦੇ ਤੇ ਮਤਲਬ ਪੰਜਾਬ ਪ੍ਰਤੀ ਚਿੰਤਾ, ਪੰਜਾਬ ਨੂੰ ਚਿੰਤਾ ਹੜ੍ਹ ਪੀੜਤਾਂ ਦੀ ਕਰਨੀ ਚਾਹੀਦੀ ਹੈ। ਲੜਾਈਆਂ ਝਗੜੇ ਉਧਰ ਉਧਰ ਹੀ ਹੈ ਨਾ, ਕੋਈ ਭੱਜ ਗਿਆ ਕੋਈ ਫੜ ਲਿਆ, ਇਹ ਕਾਰਵਾਈਆਂ ਨੇ ਜਿਹੜੀਆਂ ਇਹ ਚੱਲਦੀਆਂ ਰਹਿੰਦੀਆਂ ਨੇ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਪਠਾਣ ਮਾਜਰਾ ਨੂੰ ਆਪਣੀ ਸਰਕਾਰ ਦੇ ਖਿਲਾਫ ਬੋਲਣਾ ਹੀ ਮਹਿੰਗਾ ਪੈ ਗਿਆ?
ਹਾਂਜੀ, ਪਿਆ ਤਾਂ ਦੇਖੋ ਸਰਕਾਰ ਦੇ ਖਿਲਾਫ ਬੋਲਣਾ ਪਿਆ ਤਾਂ ਮਹਿੰਗਾ ਹੈਗਾ ਹੀ ਹੈ। ਗੱਲ ਕਰ ਉਹਦੀਆਂ ਗੱਲਾਂ 'ਚ ਵੀ ਕੋਈ ਦਮ ਹੈ ਜਾਂ ਨਾ ਹੈ, ਇਹ ਜਾਂਚ ਦਾ ਵਿਸ਼ਾ ਜਾਂ ਇਹ ਸੋਚਣਾ ਚਾਹੀਦਾ ਤੇ ਸਾਡੀਆਂ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ, ਸਾਡੀਆਂ ਵਿਰੋਧੀ ਧਿਰਾਂ ਨੂੰ ਵੀ, ਹਮਾਇਤੀਆਂ ਨੂੰ ਵੀ, ਉਹ ਕੀ ਗੱਲ ਕਹਿੰਦਾ, ਅਸਲ ਗੱਲ ਕੀ ਹੈ। ਮਤਲਬ ਇਹ ਥੋੜਾ ਜਿਹਾ ਟਾਈਮ ਲੱਗੂਗਾ, ਲੋਕਾਂ ਦੇ ਸਾਹਮਣੇ ਜ਼ਰੂਰ ਹਕੀਕਤ ਹੈ ਉਹ ਸਭ ਦੇ ਸਾਹਮਣੇ ਆ ਜਾਊਗੀ ਟਾਈਮ ਨਾਲ, ਥੋੜਾ ਬਹੁਤਾ ਟਾਈਮ ਜ਼ਰੂਰ ਲੱਗਦਾ।
ਕਿਉਂਕਿ ਜਿਵੇਂ ਦੇਖੋ ਅਜੇ ਖੁੱਡੀਆਂ ਸਾਹਿਬ ਦਾ ਬਿਆਨ ਆਇਆ ਕਿ ਪਠਾਣ ਮਾਜਰਾ ਹੱਕ 'ਚ ਖੜੇ ਹੋ ਗਏ ਨੇ, ਤਾਂ ਦੱਸਿਆ ਜਾ ਰਿਹਾ ਸੂਤਰਾਂ ਜਿਹੜੀ ਖਬਰ ਆ ਰਹੀ ਹੈ ਵੀ ਆਪ ਪਾਰਟੀ ਦੋ ਫਾੜ ਹੋ ਰਹੀ ਹੈ ਪਠਾਣ ਮਾਜਰਾ ਨੂੰ ਲੈ ਕੇ। ਪਠਾਣ ਮਾਜਰਾ ਦੇ ਕਹਿੰਦੇ ਬਹੁਤ ਸਾਰੇ ਐਮਐਲਏ ਉਹਨਾਂ ਨਾਲ ਜੁੜੇ ਹੋਏ ਨੇ।
ਹਾਂਜੀ, ਉਹ ਤਾਂ ਇਹ ਵੀ ਕਹਿੰਦੇ ਨੇ ਵੀ ਕਈ ਐਮਐਲਏਆਂ ਦੇ ਮਤਲਬ ਸਾਈਨ ਨੇ ਅਸਤੀਫੇ ਦੇ, ਉਹ ਕਾਫੀ ਮਤਲਬ ਇਸ ਤਰ੍ਹਾਂ ਦੇ। ਦੇਖੋ ਇਹ ਤਾਂ ਫਿਰ ਹੁਣ ਇੱਕ ਬਿਆਨਬਾਜ਼ ਬਿਆਨ ਗਲਤ ਵੀ ਹੋ ਸਕਦੇ ਆ, ਸੱਚੇ ਵੀ ਹੋ ਸਕਦੇ ਆ।
ਜੀ
ਇਹ ਥੋੜਾ ਜਿਹਾ ਸਮਾਂ ਲੱਗੂਗਾ ਇਹਦੇ ਤੇ ਬਾਹਲਾ ਆਪਾਂ ਜੇ ਕੁਝ ਕਰਦੇ ਆ ਮਤਲਬ ਉਹ ਜਲਦਬਾਜ਼ੀ ਹੈ ਨਾ, ਜਲਦਬਾਜ਼ੀ ਦੇ ਵਿੱਚ ਕੁਝ ਨਹੀਂ ਕਹਿਣਾ ਚਾਹੀਦਾ। ਕਈ ਬੰਦੇ ਇਹਨਾਂ ਚੋਂ ਸਿਆਣੇ ਹੈਗੇ ਨੇ, ਸਿਆਣੇ ਬੰਦੇ ਮਾਨ ਸਾਹਿਬ ਦੇ ਸਾਰੇ ਕਹਿਣੇ ਦੇ ਵਿੱਚ ਨੇ। ਮਾਨ ਸਾਹਿਬ ਸਾਰੀ ਗੱਲ ਨੂੰ ਉਹ ਟਿਕਾ ਦੇ ਕਿਹੜਾ, ਇੱਕ ਵਾਰੀ ਤਾਂ ਗੱਲ ਜ਼ਰੂਰ ਟਿਕੂਗੀ, ਕਿਉਂਕਿ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ ਅਸੀਂ।
ਜੀ।
ਹੜ੍ਹ ਪੀੜਤਾਂ ਦੇ ਲੋਕ ਨੇ ਜਿਹੜੇ ਉਹ ਬੜੇ ਸੰਕਟ ਦੇ ਵਿੱਚ ਨੇ, ਉਹਨਾਂ ਦੀ ਮਦਦ ਕਰਨੀ ਹੈ, ਨਾ ਕਿ ਅਸੀਂ ਆਪਦੀ ਲੜਾਈ ਝਗੜੇ, ਆਪਦੀਆਂ ਲੜਾਈਆਂ ਝਗੜੇ ਪਿੱਛੇ ਰੱਖ ਕੇ ਅਸੀਂ ਮਤਲਬ ਕੁਦਰਤ ਨਾਲ ਲੜਾਈ ਵਾਲੀ ਗੱਲ ਹੋਈ ਪਈ ਹੈ। ਜਿਹੜੇ ਮਤਲਬ ਵਕਤ ਪਿਆ ਹੋਇਆ ਲੋਕਾਂ ਦਾ, ਉਹਨਾਂ ਲੋਕਾਂ ਨੂੰ ਉਹ ਵਕਤ ਚੋਂ ਕੱਢ ਕੇ ਬਾਅਦ ਦੇ ਵਿੱਚ ਆਪਣੀਆਂ ਲੜਾਈਆਂ ਨੇ ਜਿਹੜੀਆਂ ਉਹ ਕਰਦੇ ਰਹਿਣ। ਚਲੋ ਲੋਕਤੰਤਰ ਦਾ ਇੱਕ ਹਿੱਸਾ ਹੁੰਦਾ, ਕੋਈ ਕਿਸੇ ਦਾ ਵਿਰੋਧ ਕਰਦਾ, ਕੋਈ ਕਿਸੇ ਦੇ ਪੱਖ 'ਚ ਹੁੰਦਾ। ਇਹ ਲੋਕਤੰਤਰ ਦੀ ਇੱਕ ਖੂਬਸੂਰਤੀ ਹੈ। ਗੱਲ ਕਰ ਵੀ ਜਿਹੜਾ ਹੁਣ ਸਮਾਂ ਹੈ, ਇਹ ਸਮਾਂ ਆਪਸੀ ਇੱਕ ਦੂਜੇ ਦੇ ਵਿਰੋਧ ਜਾਂ ਇੱਕ ਦੂਜੇ ਦੇ ਖਿਲਾਫ ਜਾਂ ਮਤਲਬ ਚੱਲਣ ਦਾ ਨਹੀਂ ਹੈ। ਆਉਣ ਵਾਲੇ 10 ਦਿਨਾਂ 'ਚ, 20 ਦਿਨਾਂ 'ਚ ਜਦੋਂ ਕੰਮ ਸਾਰਾ ਗੱਡੀ ਲੀਹ ਤੇ ਆ ਗਈ ਤਾਂ ਕਿਵੇਂ ਮਰਜ਼ੀ ਕਰੀ ਜਾਣ, ਚਾਹੇ ਦੋ ਪਾਰਟੀਆਂ, ਚਾਹੇ ਤਿੰਨ ਪਾਰਟੀਆਂ, ਚਾਹੇ ਵੱਖਰੀਆਂ ਪਾਰਟੀਆਂ, ਕੁਛ ਮਰਜ਼ੀ ਕਰ ਲੈਣ। ਗੱਲ ਕਰ ਜਿਹੜਾ ਹੁਣ ਸਮਾਂ, ਹੁਣ ਮਤਲਬ ਇਹਦੇ ਵਿੱਚ ਸਿਰਫ ਸਾਨੂੰ ਹੜ੍ਹ ਪੀੜਤਾਂ ਦੀ ਮਦਦ ਕਰਨ ਦਾ ਹੀ ਤਹੱਈਆ ਕਰਨਾ ਚਾਹੀਦਾ ਤੇ ਮਦਦ ਕਰਨੀ ਚਾਹੀਦੀ ਤੇ ਲੋਕ ਦਿਲ ਖੁੱਲ੍ਹ ਕੇ ਦਾਨ ਦੇ ਵੀ ਰਹੇ ਨੇ। ਕਾਫੀ ਥਾਵਾਂ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਹੈ ਵੀ ਜਿਹੜਾ ਲੰਗਰ ਪਾਣੀ ਹੈ ਉਹ ਇੰਨਾ ਜ਼ਿਆਦਾ ਤਿਆਰ ਹੋ ਕੇ ਉੱਥੇ ਪਹੁੰਚ ਗਿਆ ਵੀ ਉਹ ਕਹੀ ਜਾਂਦੇ ਆ ਵੀ 2 ਦਿਨ ਟਿਕ ਜਾਓ ਭਾਈ, ਹਲੇ ਜਿਹੜਾ ਰਾਸ਼ਨ ਪਾਣੀ ਆ ਬਹੁਤ ਜ਼ਿਆਦਾ ਆ ਗਿਆ। ਹੋਰ ਵੀ ਕਾਫੀ ਤਰ੍ਹਾਂ ਦੀਆਂ ਮਦਦ।
ਕੀ ਆਖਰੀ ਸਵਾਲ, ਕੀ ਤੁਹਾਨੂੰ ਲੱਗ ਰਿਹਾ ਭਗਵੰਤ ਮਾਨ ਜੀ ਸਮਝਾਣਗੇ ਸਾਰਿਆਂ ਨੂੰ, ਸਾਰੇ ਮੰਤਰੀ ਇਕੱਠਾ ਕਰ ਲੈਣਗੇ ਜਿਹੜੇ ਦੋ ਫਾੜ ਹੋ ਗਏ ਨੇ?
ਹਾਂਜੀ, ਮੈਨੂੰ ਪੂਰਨ ਵਿਸ਼ਵਾਸ ਹੈ, ਮੈਨੂੰ ਪੂਰਨ ਵਿਸ਼ਵਾਸ ਹੈ ਵੀ ਇਸ ਗੱਲ ਨੂੰ ਮਾਨ ਸਾਹਿਬ ਕਿਧਰੇ ਜ਼ਿਆਦਾ ਫੈਲਣ ਨਹੀਂ ਦੇਣਗੇ।
ਫੇਰ ਫਰਾਰ ਕਿਉਂ ਹੋਏ ਪਠਾਣ ਮਾਜਰਾ, ਫਰਾਰ ਕਿਉਂ ਹੋਏ, ਫਾਇਰਿੰਗ ਕਿਉਂ ਕੀਤੀ ਪੁਲਿਸ ਤੇ,
ਹਾਂਜੀ,
ਫਰਾਰ ਕਿਉਂ ਹੋਏ? 2 ਮਿੰਟ ਪਹਿਲਾਂ ਦੀ ਅਪਡੇਟ ਹੈ ਮੇਰੇ ਕੋਲ।
ਦੇਖੋ ਜੀ, ਫਿਰ ਜਦੋਂ ਕਈ ਵਾਰੀ ਕੋਈ ਬੰਦਾ ਹਿਰਾਸਤ ਦੇ ਵਿੱਚ ਹੁੰਦਾ ਨਾ, ਉਹਦੇ ਮਨ ਦੇ ਵਿੱਚ 100 ਖਿਆਲ ਆਉਂਦੇ ਨੇ, ਉਹ ਖਿਆਲਾਂ ਦੇ ਮੁਤਾਬਕ ਕਈ ਵਾਰੀ ਕੋਈ ਚੰਗਾ ਕੰਮ ਵੀ ਕਰ ਲੈਂਦਾ ਹੁੰਦਾ, ਕੋਈ ਮਾੜਾ ਕੰਮ ਵੀ ਕਰ ਲੈਂਦਾ। ਗੱਲ ਕਰ ਕਾਨੂੰਨ ਦੀ ਇਹਨਾਂ ਨੇ ਸਹੁੰ ਚੁੱਕੀ ਹੁੰਦੀ ਹੈ, ਕਾਨੂੰਨ ਦੇ ਜਾਣਕਾਰ ਨੇ, ਇਹ ਪੜ੍ਹੇ ਲਿਖੇ ਬੰਦੇ ਨੇ, ਐਮਐਲਏ ਨੇ, ਜ਼ਰੂਰ ਮਤਲਬ ਕਾਨੂੰਨ ਦੇ ਹਿਸਾਬ ਨਾਲ ਜਿਹੜੀਆਂ ਵੀ ਕੋਈ ਪ੍ਰੋਬਲਮਾਂ ਨੇ ਉਹਨੂੰ ਫੇਸ ਕਰਨਗੇ ਤੇ ਆਪਦਾ ਜੋ ਵੀ ਪੱਖ ਹੈ ਉਹ ਰੱਖਣਗੇ। ਮਾਨਯੋਗ ਕੋਰਟਾਂ ਨੇ ਜਿਹੜੀਆਂ ਉਹ ਫੈਸਲਾ ਦੇਣਗੀਆਂ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਸਾਡੇ ਨਾਲ ਜੁੜੇ, ਸਾਨੂੰ ਅਪਡੇਟ ਦਿੱਤੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਮੈਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਦੁਬਾਰਾ ਰੂਬਰੂ ਹੋਵਾਂਗਾ ਜਲਦੀ ਇਸ ਵਿਸ਼ੇ ਤੇ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਰਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਅੱਜ ਦਾ ਮੁੱਦਾ ਹੈ ਕਿ ਵਿਧਾਇਕ ਪਠਾਣ ਮਾਜਰਾ, ਜਿਨ੍ਹਾਂ ਨੂੰ ਕਿ ਆਪਣੇ ਹੀ ਸਰਕਾਰ ਦੇ ਖਿਲਾਫ ਬੋਲਣਾ ਮਹਿੰਗਾ ਪੈ ਗਿਆ, ਤੁਹਾਨੂੰ ਦੱਸ ਦਈਏ ਕਿ ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਪਰ ਇਸੇ ਦੌਰਾਨ ਇੱਕ ਵੱਡੀ ਅਪਡੇਟ 2 ਮਿੰਟ ਪਹਿਲਾਂ ਇਹ ਆ ਰਹੀ ਹੈ ਨਿਊਜ਼ 18 ਚੈਨਲ ਦੇ ਉੱਪਰ ਕਿ ਪਠਾਣ ਮਾਜਰਾ ਨੇ ਫਾਇਰਿੰਗ ਕਰ ਦਿੱਤੀ ਹੈ ਪੁਲਿਸ ਦੇ ਉੱਪਰ, ਗੱਡੀ ਚੜਾਈ ਹੈ ਔਰ ਫਰਾਰ ਹੋ ਗਏ ਨੇ। ਔਰ ਜਿਹੜੇ ਸਾਨੂੰ ਕਮੈਂਟ ਆ ਰਹੇ ਲੋਕਾਂ ਦੇ ਕਮੈਂਟ ਆ ਰਹੇ ਹੈ ਵੀ ਇਹ ਗਲਤ ਹੋਇਆ, ਔਰ ਕਿਉਂਕਿ ਪਠਾਣ ਮਾਜਰਾ ਦੇ ਨਾਲ ਕਈ ਐਮਐਲਏ ਦੇ ਸਾਈਨ ਨੇ ਉਹਨਾਂ ਕੋਲ, ਕਈ ਐਮਐਲਏ ਪਾਰਟੀ ਦੇ ਖਿਲਾਫ ਹੋਏ ਪਏ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਰੇ ਗੱਲਾਂ ਦਿੱਲੀਓਂ ਚੱਲ ਰਹੀਆਂ ਨੇ, ਜੋ ਸਾਨੂੰ ਪਸੰਦ ਨਹੀਂ, ਪੰਜਾਬ ਦੇ ਲੋਕ ਪਸੰਦ ਨਹੀਂ ਕਰਨਗੇ। ਅਤੇ ਹੁਣ ਜੇਕਰ ਗੱਲ ਕੀਤੀ ਹੈ 92 ਐਮਐਲਏ ਦੇ ਵਿੱਚੋਂ 40 ਤੋਂ 42 ਐਮਐਲਏ ਨੇ ਜਿਹੜੇ ਉਹ ਪਠਾਣ ਮਾਜਰਾ ਦੇ ਨਾਲ ਖੜੇ ਹੋਏ ਦਿਖਾਈ ਦੇ ਰਹੇ ਨੇ। ਹੁਣ ਦੋਸਤੋ, ਦੇਖਣਾ ਇਹ ਹੈ ਕਿ ਪਠਾਣ ਮਾਜਰਾ ਦਾ ਇੱਦਾਂ ਬਾਗੀ ਹੋਣਾ ਆਮ ਆਦਮੀ ਪਾਰਟੀ ਲਈ ਕਿੰਨੇ ਕੁ ਹੋਰ ਸੰਕਟ ਖੜੇ ਕਰੇਗਾ। ਪਰ ਇਹ ਸਮਾਂ ਨਹੀਂ ਹੈ, ਕਿਉਂਕਿ ਸਮਾਂ ਦਾ ਪੰਜਾਬ ਦੇ ਪਹਿਲਾਂ ਹੀ ਹੜ੍ਹਾਂ ਨਾਲ ਲੋਕਾਂ ਦੇ ਘਰ ਤਬਾਹ ਹੋ ਚੁੱਕੇ ਨੇ, ਲੋਕ ਪਹਿਲੇ ਦੁਖੀ ਨੇ, ਔਰ ਇਹ ਇੱਕ ਨਵਾਂ ਇਸ ਤਰ੍ਹਾਂ ਦਾ ਮੁੱਦਾ ਆਉਣਾ, ਸਰਕਾਰਾਂ ਦਾ ਆਪਸੀ ਵਿੱਚ ਲੜਨਾ, ਤਾਂ ਆਮ ਲੋਕਾਂ ਦਾ ਨੁਕਸਾਨ ਹੋਣਾ ਤੈਅ ਹੈ। ਸੋ ਦੋਸਤੋ, ਅਸੀਂ ਸਾਰਿਆਂ ਨੂੰ ਬੇਨਤੀ ਅਪੀਲ ਕਰਾਂਗੇ ਕਿ ਹਜੇ ਵੀ ਮੌਸਮ ਵਿਭਾਗ ਨੇ 3 ਦਿਨ ਦਾ ਹਜੇ ਅਲਰਟ ਜਾਰੀ ਕੀਤਾ ਹੈ ਤੇਜ਼ ਮੀਂਹ ਦਾ, ਤੇ ਆਪਣਾ ਆਪਣਾ ਬਚਾਓ ਆਪ ਕਰਨਾ। ਜਿੱਥੇ ਤੇ ਮਦਦ ਨਹੀਂ ਪਹੁੰਚ ਰਹੀ, ਉਹ ਮਦਦ ਸਰਕਾਰ ਪਹੁੰਚਾਉਣ ਦੀ ਕੋਸ਼ਿਸ਼ ਪੂਰੀ ਕਰ ਰਹੀ ਹੈ। ਅਸੀਂ ਤੁਹਾਡੇ ਨਾਲ ਦੁਬਾਰਾ ਜੁੜਾਂਗੇ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਮੈਨੂੰ ਤੇ ਤੁਸੀਂ ਉੱਤਰ ਦੇਖੋ aone punjabi tv ਤੇ ਚਲਦੀਆਂ ਹੋਰ ਖਬਰਾਂ।